ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਆਪਾਂ ਕਰਦੇ ਹਾਂ ਸ਼ੁਰੂਆਤ ਮਿੱਤਰੋ। ਦੇਖੋ ਮਿੱਤਰੋ, ਅੱਜ ਆਪਾਂ ਸਾਰੇ ਚੂਚੇ ਕੱਢਤੇ ਸੀ ਬਾਹਰ, ਛੱਡਤੇ ਖੁੱਲੇ। ਕੁਛ ਪੱਠੇ ਖਾ ਰਹੇ ਆ ਤੇ ਕੁਛ ਉਹ ਉਧਰ ਜਿਹੜਾ ਕੱਟਿਆ ਹੋਇਆ ਘਾਹ ਉਹ ਖਾ ਰਹੇ ਆ। ਬਾਕੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ। ਤੇ ਲੀਵਰ ਟੋਨਿਕ ਲੈ ਕੇ ਆਏ ਸੀਗੇ ਇਹਨਾਂ ਵਾਸਤੇ। ਇਹ ਵੀ ਆਪਣਾ ਮੁਰਗਾ ਬਣ ਗਿਆ ਹੁਣ ਪੂਰਾ, ਪੱਠਾ ਸੀਗਾ ਜਿਹੜਾ ਆਪਣਾ। ਦੇਖੋ ਮਿੱਤਰੋ, ਮੁਰਗੀਆਂ ਲਾਉਣ ਲੱਗਿਆ ਇਹ। ਤੇ ਇਹ ਮੰਨ ਕੇ ਚੱਲੋ ਸਾਢੇ ਤਿੰਨ ਚਾਰ ਮਹੀਨਿਆਂ ਦਾ ਹੈਗਾ ਜੇ, ਤੇ ਮੁਰਗੀਆਂ ਲਾਉਣ ਲੱਗਿਆ ਇਹ। ਦੇਖੋ ਮਿੱਤਰੋ, ਕਰੋ ਚੈੱਕ ਆਪਣੇ ਜਾਨਵਰ। ਸਾਰੇ ਜਾਨਵਰ ਆਪਣੇ ਠੀਕ ਠਾਕ ਨੇ ਮਿੱਤਰੋ। ਦੇਖੋ ਕਿੱਡੇ ਸ਼ੌਂਕ ਨਾਲ ਇਹ ਪੱਠੇ ਖਾ ਰਹੇ ਆ। ਜਵਾਰ ਹੈਗੀ ਇਹ, ਉਹ ਖਾ ਰਹੇ ਆ। ਤੇ ਆ ਜਿਹੜੀ ਆਪਾਂ ਦੇਸੀ ਖੁਰਾਕ ਦੱਸੀ ਸੀ ਤੁਹਾਨੂੰ, ਸਾਰੀਆਂ ਚੀਜ਼ਾਂ ਮਿਕਸ ਵਾਲੀ, ਆਹ ਆਹੀ ਆਪਾਂ ਇਹਨਾਂ ਨੂੰ ਪਾ ਰਹੇ ਆ ਮਿੱਤਰੋ। ਠੀਕ ਹੈ, ਬਾਕੀ ਸਾਰੇ ਜਾਨਵਰ ਆਪਣੇ ਠੀਕ ਠਾਕ ਨੇ ਮਿੱਤਰੋ। ਤੇ ਉਹ ਇੱਕ ਦੋ ਮੁਰਗੀਆਂ ਆਪਾਂ ਵੇਚਤੀਆਂ ਸੀਗੀਆਂ। ਠੀਕ ਹੈ ਮਿੱਤਰੋ, ਆਪਣੇ ਕੋਲ ਹੁਣ ਇੱਕ ਇਕੱਲਾ ਇੱਕ ਮੁਰਗਾ ਰਹਿ ਗਿਆ ਇਹ ਕਾਲਾ, ਤੇ ਬਾਕੀ ਦੋ ਮੁਰਗੀਆਂ ਰਹਿ ਗਈਆਂ ਮਿੱਤਰੋ। ਠੀਕ ਹੈ, ਬਾਕੀ ਸਾਰੇ ਜਾਨਵਰ ਆਪਣੇ ਠੀਕ ਠਾਕ ਨੇ ਮਿੱਤਰੋ। ਤੇ ਇੱਕ ਆਪਣੀ ਮੁਰਗੀ ਹੈਗੀ ਸੀਗੀ ਲਾਲ ਵਾਲੀ, ਸੀਲ ਮੁਰਗੀ ਸੀਗੀ, ਤੇ ਉਹਨੇ ਵੀ ਸੇਵਾ ਮੰਗ ਲਈ ਮਿੱਤਰੋ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਠੀਕ ਹੈ ਮਿੱਤਰੋ, ਕੁਛ ਅੰਦਰ ਵੜੇ ਪਏ ਮਿੱਤਰੋ। ਪਾਣੀ ਪੂਣੀ ਆਪਾਂ ਚੇਂਜ ਕਰਤਾ ਸੀਗਾ ਇਹਨਾਂ ਦਾ ਟਰਿੰਕਰਾਂ ਦਾ ਵਿੱਚ। ਠੀਕ ਹੈ ਮਿੱਤਰੋ, ਤੇ ਕਰੋ ਚੈੱਕ। ਤੇ ਆਹ ਵਾਲੀ ਮੁਰਗੀ ਨੇ ਮਿੱਤਰੋ ਸੇਵਾ ਮੰਗ ਲਈ ਆਪਣੀ। ਇਹਦੇ ਥੱਲੇ ਮਿੱਤਰੋ ਨੌ ਅੰਡੇ ਰੱਖੇ ਆਪਾਂ, ਇੱਕ ਤਾਂ ਅੰਡਾ ਪੀ ਗਈ ਇਹ ਮਿੱਤਰੋ, ਉਹ ਪਿਆ, ਤੇ ਬਾਕੀ ਅੱਠ ਅੰਡੇ ਦੇ ਥੱਲੇ ਪਏ ਆ। ਠੀਕ ਹੈ ਮਿੱਤਰੋ, ਤੇ ਵੇਖੋ ਹੁਣ ਕਿੰਨੇ ਬੱਚੇ ਕੱਢੂਗੀ, ਉਦੋਂ ਦੀ ਉਮੀਦ ਹੈ ਮਿੱਤਰੋ। ਠੀਕ ਹੈ, ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਬਾਹਰ। ਪਾਣੀ ਪੂਣੀ ਆਪਾਂ ਚੇਂਜ ਕਰਤਾ ਇਹਨਾਂ ਦਾ। ਤੇ ਹੁਣ ਤੁਹਾਨੂੰ ਵਿਖਾਵਾਂਗੇ ਮਿੱਤਰੋ ਆਪਣੇ ਕਬੂਤਰ, ਉਹ ਆਪਣੇ ਉਧਰ ਛੱਤ ਦੇ ਉੱਤੇ ਰੱਖੇ ਹੋਏ ਆ, ਉਹ ਤੁਹਾਨੂੰ ਵਿਖਾਵਾਂਗੇ। ਠੀਕ ਹੈ ਮਿੱਤਰੋ, ਤੇ ਇਹਨਾਂ ਵਾਸਤੇ ਆਪਾਂ ਰੋਟੀ ਵੀ ਲੈ ਕੇ ਆਉਂਦੇ ਹੁੰਦੇ ਹਾਂ ਸਵੇਰੇ ਸਵੇਰੇ, ਬੜੇ ਸ਼ੌਂਕ ਨਾਲ ਖਾਂਦੇ ਇਹ ਰੋਟੀ। ਹੁਣ ਵੇਖਿਆ ਆ ਆ ਆ ਆ ਬੜੇ ਸ਼ੌਂਕ ਨਾਲ ਖਾਂਦੇ ਇਹ, ਇਕੱਠੇ ਹੋ ਜਾਂਦੇ ਸਾਰੇ ਹੀ। ਤੇ ਮਤਲਬ ਜ਼ਿਆਦਾ ਸ਼ੌਂਕ ਇਹਨਾਂ ਨੂੰ ਰੋਟੀ ਦਾ, ਇਹਨਾਂ ਦਾਣੇ ਖਾਣ ਦਾ ਸ਼ੌਂਕ ਨਹੀਂ ਹੈਗਾ ਇਹਨਾਂ ਨੂੰ।
ਜ਼ਿਆਦਾ ਇਹਨਾਂ ਨੂੰ ਰੋਟੀ ਦਾ ਸ਼ੌਂਕ ਹੈ ਮਿੱਤਰੋ। ਰੋਟੀਆਂ ਭਾਵੇਂ ਕਿੰਨੀਆਂ ਮਰਜ਼ੀ ਪਾ ਦਿਓ ਇਹਨਾਂ ਨੂੰ, ਬੜੇ ਸ਼ੌਂਕ ਨਾਲ ਖਾਂਦੇ ਇਹ। ਠੀਕ ਹੈ ਮਿੱਤਰੋ। ਲਓ ਜੀ ਮਿੱਤਰੋ, ਹੁਣ ਆ ਗਏ ਸੀਗੇ ਆਪਾਂ ਛੱਤ ਦੇ ਉੱਤੇ। ਠੀਕ ਹੈ ਮਿੱਤਰੋ, ਪਹਿਲਾਂ ਆਪਾਂ ਤੁਹਾਨੂੰ ਕਬੂਤਰੀਆਂ ਵਿਖਾ ਦਿੰਦੇ ਆ ਮਿੱਤਰੋ। ਦੇਖੋ, ਕਰੋ ਚੈੱਕ ਆਪਣੀਆਂ ਕਬੂਤਰੀਆਂ। ਦਾਣੇ ਦੂਣੇ ਇਹਨਾਂ ਨੂੰ ਪਾ ਦਿੰਦੇ ਆ ਤੇ ਇਹ ਵੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ, ਓਕੇ ਦੀ ਰਿਪੋਰਟ ਹੈ ਸਾਰੇ। ਵੱਡੀਆਂ ਕਬੂਤਰੀਆਂ ਨੇ ਮਿੱਤਰੋ ਇਹ ਸਾਰੀਆਂ, ਤੇ ਸਾਰੇ ਠੀਕ ਠਾਕ ਨੇ ਕਬੂਤਰੀਆਂ ਇਹ ਵੀ ਸਾਰੇ। ਇੱਕ ਦੋ ਬੱਚੇ ਵੀ ਹੈਗੇ ਵਿੱਚ ਤੇ ਸਾਰੇ ਜਾਨਵਰ ਠੀਕ ਨੇ। ਇੱਕ ਆਹ ਬੱਚਾ ਨਵਾਂ ਕੱਢਿਆ ਸੀ ਮਿੱਤਰੋ, ਇਹ ਥੋੜ੍ਹਾ ਜਿਹਾ ਕੰਡਮ ਜਿਹਾ ਹੈਗਾ, ਦਵਾਈ ਪਾਣੀ ਦੇ ਰਹੇ ਆ ਇਹਨੇ ਇਹਨੂੰ। ਅੱਖਾਂ ਖਰਾਬ ਹੋ ਗਈਆਂ ਸੀ ਇਹਦੀਆਂ, ਉਹ ਮੀਂਹ ਜਿਹਾ ਆਇਆ ਸੀ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਗਿਆ ਸੀਗਾ। ਵੈਸੇ ਹੁਣ ਤਾਂ ਕਾਫੀ ਠੀਕ ਹੈ, ਦਵਾਈ ਦਵੂਈ ਦਿੱਤੀ ਸੀਗੀ। ਤੇ ਬਾਕੀ ਵੇਖੋ ਵੀ ਕਦੋਂ ਤੱਕ ਸੈੱਟ ਹੁੰਦਾ ਇਹ। ਠੀਕ ਹੈ ਮਿੱਤਰੋ, ਇਹ ਆਪਣੀਆਂ ਕਬੂਤਰੀਆਂ ਹੈਗੀਆਂ ਮਿੱਤਰੋ ਵੱਡੀਆਂ ਸਾਰੀਆਂ। ਬਾਕੀ ਚਾਰ ਪੰਜ ਕਬੂਤਰੀਆਂ ਹੋਰ ਹੈਗੀਆਂ, ਜੋੜਿਆਂ ਦੇ ਵਿੱਚ ਲਾਵਾਂਗੇ ਇਹਨਾਂ ਨੂੰ। ਤੇ ਬਾਕੀ ਠੀਕ ਠਾਕ ਹੈ ਮਿੱਤਰੋ। ਹੁਣ ਤੁਹਾਨੂੰ ਵਿਖਾਉਂਦੇ ਹਾਂ ਮਿੱਤਰੋ ਆਪਣੇ ਵੱਡੇ ਕਬੂਤਰ ਜਿਹੜੇ ਅੱਡ ਹੈਗੇ ਆ। ਲੋ ਮਿੱਤਰੋ, ਇਹ ਆਪਣੇ ਵੱਡੇ ਕਬੂਤਰ ਹੈ ਮਿੱਤਰੋ, ਇੱਧਰ ਕਰੋ ਚੈੱਕ, ਦੇਖੋ ਇਹ ਆਪਣੇ ਵੱਡੇ ਕਬੂਤਰ ਹੈ ਮਿੱਤਰੋ। ਇਹਦੇ ਚੋਂ ਚਾਰ ਪੰਜ ਕਬੂਤਰ ਆਪਾਂ ਹੋਰ ਜੋੜਿਆਂ ਦੇ ਵਿੱਚ ਲਾਵਾਂਗੇ ਮਿੱਤਰੋ। ਠੀਕ ਹੈ ਜੀ। ਤੇ ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ, ਸਾਰੇ ਓਕੇ ਦੀ ਰਿਪੋਰਟ ਹੈ ਸਾਰੇ। ਤੇ ਇੱਕ ਤਾਂ ਆਹ ਕਬੂਤਰ ਬੈਠਾ ਜਿਹੜਾ ਪਹਿਲੇ ਤੇ, ਇਹਨੂੰ ਆਪਾਂ ਜੋੜਿਆਂ 'ਚ ਲਾਵਾਂਗੇ, ਤੇ ਇੱਕ ਜਿਹੜਾ ਤੀਜੇ ਨੰਬਰ 'ਤੇ ਬੈਠਾ ਉਹਨੂੰ ਆਪਾਂ ਜੋੜਿਆਂ 'ਚ ਲਾਵਾਂਗੇ। ਇੱਕ ਉਹ ਬੈਠਾ ਕਾਲਾ ਚੀਨਾ ਆ, ਪਾਕਿਸਤਾਨੀ ਕਬੂਤਰ ਇਹ, ਇਹਨੂੰ ਵੀ ਆਪਾਂ ਜੋੜਿਆਂ 'ਚ ਲਾਵਾਂਗੇ। ਤੇ ਇੱਕ ਉਹ ਹਰੇ ਮੋਢਿਆਂ ਵਾਲਾ ਮਿੱਤਰੋ, ਉਹ ਹਰੇ ਮੋਢਿਆਂ ਵਾਲਾ ਕਬੂਤਰ ਹੈ ਨਾ, ਉਹਨੂੰ ਆਪਾਂ ਲਾਵਾਂਗੇ। ਠੀਕ ਹੈ ਮਿੱਤਰੋ। ਤੇ ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਤੇ ਦਾਣਾ ਪਾਣੀ ਇਹਨਾਂ ਦਾ ਆਪਾਂ ਕਰ ਦਾਂਗੇ ਥੋੜ੍ਹੀ ਦੇਰ ਠਹਿਰ ਕੇ। ਤੇ ਇਹ ਆਪਣੇ ਵੱਡੇ ਕਬੂਤਰ ਹੈ ਮਿੱਤਰੋ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ। ਠੀਕ ਹੈ ਮਿੱਤਰੋ। ਹੁਣ ਤੁਹਾਨੂੰ ਵਿਖਾਉਂਦੇ ਆ ਮਿੱਤਰੋ ਆਪਣਾ ਉਹ ਛੋਟਾ ਖੁੱਡਾ, ਇੱਕ ਜਿਹਦੇ 'ਚ ਇੱਕ ਜੋੜਾ ਛੱਡਿਆ ਹੋਇਆ ਆਪਣਾ, ਉਹ ਵਾਲਾ। ਇਹ ਮਿੱਤਰੋ ਖੁੱਡਾ ਆਪਣਾ ਇਕੱਲਾ ਜੋੜੇ ਵਾਲਾ। ਇਹ ਵੇਖੋ ਵੀ ਆਂਡੇ ਲਾਏ ਹੋਏ ਆ, ਵੇਖੋ ਵੀ ਕਦੋਂ ਤੱਕ ਬੱਚੇ ਕੱਢ ਦੂਗੀ ਇਹ। ਤੇ ਆਹ ਬੱਚਾ ਆਪਣਾ ਜਿਹੜਾ ਦੂਜੇ ਜੋੜੇ ਦਾ ਸੀਗਾ ਕਾਲਾ ਆ। ਤੇ ਆਹ ਕਬੂਤਰ ਹੈ ਮਿੱਤਰੋ ਚਿੱਟੀਆਂ ਅੱਖਾਂ ਦਾ। ਠੀਕ ਹੈ ਮਿੱਤਰੋ। ਤੇ ਉਹ ਕਾਲੀਆਂ ਅੱਖਾਂ ਦੀ ਕਬੂਤਰੀ ਹੈ।
ਤੇ ਦੇਖੋ ਵੀ ਕਿਵੇਂ ਉੱਡਦੇ ਆ ਬੱਚੇ ਸਾਰੀ ਇਹਦੇ ਵੀ, ਤੇ ਇਹਨੂੰ ਵੀ ਉਡਾ ਕੇ ਵੇਖਾਂ ਕਾਲੇ ਜਿਹੇ ਨੂੰ ਵੀ। ਠੀਕ ਹੈ ਮਿੱਤਰੋ, ਛਤਰੀ ਤੇ ਪਾਇਆ ਸੀ ਇਹਨੂੰ ਪਰਸੋਂ, ਤੇ ਅੱਜ ਹੋਰ ਬੰਨ੍ਹ ਕੇ ਜਾਵਾਂਗੇ ਇੱਕ ਵਾਰੀ ਛਤਰੀ ਤੇ। ਠੀਕ ਹੈ ਮਿੱਤਰੋ, ਤੇ ਆਂਡੇ ਲਾਏ ਪਏ, ਵੇਖੋ ਵੀ ਕਦੋਂ ਤੱਕ ਬੱਚੇ ਕੱਢਣਗੇ। ਠੀਕ ਹੈ ਮਿੱਤਰੋ, ਇਹ ਮਿੱਤਰੋ ਆਪਣਾ ਜੋੜਿਆਂ ਵਾਲਾ ਖੁੱਡਾ ਮਿੱਤਰੋ, ਕਰੋ ਚੈੱਕ ਜਾਨਵਰ ਇਹ ਵੀ ਆਪਣੇ। ਦੇਖੋ ਮਿੱਤਰੋ, ਕੱਲਾ ਕੱਲਾ ਜੋੜਾ ਖੁੱਡਾ, ਬਾਕੀ ਬਹੁਤ ਵਧੀਆ ਬਣਿਆ ਮਿੱਤਰੋ। ਕਰੋ ਚੈੱਕ ਆਪਣੇ ਕਬੂਤਰ ਇਹ। ਬਾਕੀ ਆਪਾਂ ਚੈੱਕ ਕਰਦੇ ਹਾਂ ਵੀ ਕਿਹੜੇ ਜੋੜੇ ਨੇ ਆਂਡੇ ਲਾਏ ਆ, ਕਿਹੜੇ ਨੇ ਨਹੀਂ ਲਾਏ ਮਿੱਤਰੋ। ਠੀਕ ਹੈ ਮਿੱਤਰੋ, ਬਾਕੀ ਚੈੱਕ ਕਰ ਲਓ ਪਹਿਲਾਂ ਆਪਣੇ ਆਹ ਜੋੜੇ ਹੈਗੇ ਆ ਮਿੱਤਰੋ, ਸੱਤ ਅੱਠ ਜੋੜੇ ਇਹ। ਤੇ ਬੱਚੇ ਵੀ ਵੇਖਦੇ ਆ ਆਪਾਂ ਇਹਨਾਂ ਦੇ ਕਿ ਕਿੰਨੇ ਕੁ ਉੱਡਣਗੇ, ਉਸੇ ਹਿਸਾਬ ਨਾਲ ਆਪਾਂ ਵੇਖ ਲਾਂਗੇ। ਠੀਕ ਹੈ ਮਿੱਤਰੋ, ਤੇ ਆਹ ਵਾਲੀ ਕਬੂਤਰੀ ਨੇ ਮਿੱਤਰੋ ਇੱਧਰ ਆਂਡੇ ਧਰੇ ਹੋਏ ਆ। ਠੀਕ ਹੈ ਮਿੱਤਰੋ, ਇਹਨੇ ਦੋਵੇਂ ਆਂਡੇ ਲਾਤੇ, ਬਾਕੀ ਸਾਰੀਆਂ ਟੋਕਰੀਆਂ ਖਾਲੀ ਪਈ ਆ। ਆਹ ਵੀ ਖਾਲੀ ਪਈ, ਉਹ ਵੀ ਖਾਲੀ ਪਈ ਹੈ, ਆਹ ਥੱਲੇ ਵਾਲੀ ਵੀ ਖਾਲੀ ਹੈ, ਆਹ ਵੀ ਖਾਲੀ ਹੈ। ਬਾਕੀ ਵੇਖਦੇ ਆ ਕਿਹੜੇ ਨੇ ਆਂਡੇ ਹੋਰ ਲਾਏ ਆ। ਇੱਧਰ ਖੰਭ ਖੁੰਭ ਤੇ ਜੋੜੀ ਬੈਠਾ ਜੋੜਾ ਆਲਾ ਚਿੱਟੀਆਂ ਅੱਖਾਂ ਵਾਲਾ। ਤੇ ਬਾਕੀ ਵੇਖਦੇ ਆ ਮਿੱਤਰੋ। ਲੋ ਮਿੱਤਰੋ, ਅੱਜ ਦੇ ਲਈ ਇੰਨਾ ਹੀ ਮਿੱਤਰੋ। ਠੀਕ ਹੈ ਮਿੱਤਰੋ, ਤੇ ਚੈਨਲ ਕਰ ਲਓ ਸਬਸਕ੍ਰਾਈਬ ਮਿੱਤਰੋ ਡੇਲੀ ਦੀ ਅਪਡੇਟ ਵੇਖਣ ਵਾਸਤੇ, ਤੇ ਆਪਾਂ ਡੇਲੀ ਦੀ ਅਪਡੇਟ ਪਾਇਆ ਕਰਾਂਗੇ ਜੋ ਵੀ ਆਪਣੇ ਕੋਲ ਹੋਊਗੀ। ਠੀਕ ਹੈ ਮਿੱਤਰੋ, ਚੈਨਲ ਆਪਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਮਿੱਤਰੋ, ਕਿ ਵੀਡੀਓ ਕਿਵੇਂ ਬਣੀ ਹੈ ਜ਼ਰੂਰ ਦੱਸਿਆ ਕਰੋ। ਠੀਕ ਹੈ ਮਿੱਤਰੋ, ਅੱਜ ਦੇ ਲਈ ਇੰਨਾ ਹੀ ਜੀ।